ਰੰਗਲਾ ਪੰਜਾਬ ਜਿਹੜੀ ਸੁਸਾਇਟੀ ਆ ਉਹਦਾ ਗਠਨ ਕੀਤਾ ਗਿਆ ਉਹਦੀ ਇਹ ਸ਼ੁਰੂਆਤ ਹੋਈ ਆ ਕਿਉਂਕਿ ਇਹ ਸੁਸਾਇਟੀ ਦੇ ਵਿੱਚ ਜਿਹੜੇ ਲੋਕ ਯੋਗਦਾਨ ਪਾਉਣਗੇ ਜਿਹੜੇ ਲੋਕ ਯੋਗਦਾਨ ਪਾਉਣਗੇ ਉਹਨਾਂ ਨੂੰ ਅਸੀਂ ਇਹ ਗੱਲ ਦਾ ਭਰੋਸਾ ਦਿੱਤਾਗਾ ਔਰ ਇਸ ਦਾ ਮੰਡੇਟ ਕੀਤਾਗਾ ਔਰ ਇਸ ਲਿਖਿਆਗਾ ਕਿ ਬਿਲਕੁਲ ਇਹਦੇ ਅੰਦਰ ਪਾਰਦਰਸ਼ਤਾ ਬਣਾ ਕੇ ਰੱਖੀ ਜਾਊਗੀ ਟਰਾਂਸਪੇਰੈਂਸੀ ਰੱਖੀ ਜਾਊਗੀ ਔਰ ਜਵਾਬਦੇਹੀ ਜਿਹੜੀ ਆ ਜਵਾਬਦੇਹੀ ਜਿਹੜੀ ਆ ਉਹ ਵੀ ਤੈ ਹੋਊਗੀ ਇਹ ਨਹੀਂ ਹੋਊਗਾ ਕਿ ਕੋਈ ਵਿਅਕਤੀ ਯੂਐਸਏ ਦੀ ਧਰਤੀ ਤੋਂ ਬੈਠ ਕੇ ਆਪਣੇ ਪਿੰਡ ਦੇ ਲਈ ਯੋਗਦਾਨ ਪਾਉਂਦਾਗਾ ਪਰ ਲੇਕਿਨ ਕੱਲ ਨੂੰ ਆ ਕੇ ਉਹ ਦੇਖੇ ਕਿ ਇੱਥੇ ਕੋਈ ਕੰਮ ਨਹੀਂ ਹੋਇਆ ਹੈਗਾ ਸੋ ਜੇਕਰ ਕੋਈ ਵੀ ਵਿਅਕਤੀ ਮੰਨ ਲਓ ਚਾਹੇ ਆਪਣੇ ਪਿੰਡ ਦੇ ਸਕੂਲ ਦੇ ਚਾਰ ਕਮਰੇ ਕੋਈ ਲਾਇਬ੍ਰੇਰੀ ਕੋਈ ਡਿਸਪੈਂਸਰੀ ਕੋਈ ਟੋਬੇ ਦਾ ਕੰਮ ਕੋਈ ਸੜਕ ਦਾ ਕੰਮ ਕੋਈ ਜਨਤਕ ਕੰਮ ਕਰਵਾਉਣਾ ਚਾਹੁੰਦਾਗਾ ਉਹਦੇ ਅੰਦਰ ਆਪਣਾ ਯੋਗਦਾਨ ਪਾਉਣਾ ਚਾਹੁੰਦਾਗਾ ਤਾਂ ਉਹਦੇ ਅੰਦਰ ਉਹ ਆਪਣਾ ਯੋਗਦਾਨ ਪਾ ਸਕਦਾਗਾ ਮੈਂ ਅੱਜ ਤੁਹਾਡੇ ਜ਼ਰੀਏ ਵੀ ਸਾਰੇ ਪ੍ਰਵਾਸੀਆਂ ਨੂੰ ਬੇਨਤੀ ਕਰੂੰਗਾ ਅਪੀਲ ਕਰੂੰਗਾ ਕਿ ਸਾਰੇ ਜਾਣੇ ਇਸ ਸੁਸਾਇਟੀ ਦੇ ਅੰਦਰ ਆਪਣੇ ਆਪ ਨੂੰ ਯੋਗਦਾਰ ਪਾਉਣ ਔਰ ਉਹਨਾਂ ਦੇ ਪੈਸੇ ਦਾ ਇੱਕ ਇੱਕ ਪੈਸੇ ਦਾ ਹਿਸਾਬ ਤਾਬ ਰੱਖਿਆ ਜਾਊਗਾ ਔਰ ਸਰਕਾਰ ਦਾ ਮੇਰਾ ਫਾਈਨਾਂਸ ਡਿਪਾਰਟਮੈਂਟ ਜਿਹੜਾ ਇੱਕ ਇੱਕ ਪੈਸੇ ਦਾ ਹਿਸਾਬ ਰੱਖੂਗਾ ਔਰ ਸਾਰੇ ਕੰਮ ਜਿਹੜੇ ਉਹਨਾਂ ਕਹਿਣਗੇ ਉਹ ਕਰਮ ਜਿਹੜੇ ਲਗੇ ਬੜੀ ਅچھے ਤਰੀਕੇ ਦੇ ਨਾਲ ਬੜੇ ਚੰਗੇ ਤਰੀਕੇ ਦੇ ਨਾਲ ਜਿਹੜੇ ਕੰਮ ਕਰਵਾਏ ਜਾਣਗੇ